ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਸ਼ੀਨ ਵਰਕ ਦਾ ਸੂਟ ਹੈ ਜਿਹੜਾ ਉਹ ਦਿਖਾਵਾਂਗੇ ਤੁਹਾਨੂੰ। ਆਪਣੀ ਜਿਹੜੀ ਗੁਰਸਾਜ ਹੈ, ਮਸ਼ੀਨ ਵਰਕ ਕਰਦੀ ਹੈ, ਮੰਮਾ ਦੀ ਹੈਲਪ ਕਰਦੀ ਹੈ।
ਹਾਂਜੀ, ਪਿਛਲੇ ਕਈ ਦਿਨਾਂ ਤੋਂ ਆਪਣੇ ਤੋਂ ਵੀਡੀਓਜ਼ ਨੇ ਜਿਹੜੀਆਂ ਅਪਲੋਡ ਨਹੀਂ ਹੋ ਰਹੀਆਂ, ਕਿਉਂਕਿ ਕੰਮ ਹੈ ਜਿਹੜਾ ਥੋੜ੍ਹਾ ਜ਼ਿਆਦਾ ਹੋਇਆ ਪਿਆ ਹੈਗਾ ਤੇ ਕਿਉਂਕਿ ਵਿਆਹਾਂ ਦਾ ਸੀਜ਼ਨ ਹੈ ਜਿਹੜਾ ਉਹ ਚੱਲ ਰਿਹਾ, ਉਸ ਲਈ ਆਪਣੇ ਜਿਹੜੇ ਸੂਟ ਨੇਗੇ ਉਹ ਕਾਫੀ ਆ ਚੁੱਕੇ ਨੇਗੇ ਵਰਕ ਦੇ ਲਈ, handwork, ਸਾਰੇ ਤਰ੍ਹਾਂ ਦੇ ਵਰਕਸ ਦੇ ਵਿੱਚ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਰੈਡੀ ਕਰ ਰਹੇ ਹਾਂਗੇ, ਇਹ ਆਪਣਾ ਇਸ ਟਾਈਮ ਸਲੀਵਸ ਦੇ ਉੱਪਰ ਰੈਡੀ ਹੋ ਰਿਹਾ ਤੇ ਮੈਂ ਤੁਹਾਨੂੰ ਘੇਰਾ ਵੀ ਦਿਖਾਉਣੀ ਹੈ ਇਸ ਦਾ। ਇਹਦਾ ਘੇਰਾ ਆਪਾਂ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੈਗਾ, ਇਹੀ ਵਰਕ ਹੈ ਜਿਹੜਾ ਘੇਰੇ ਤੇ ਰਹੂਗਾ। ਦੇਖੋ, ਇਸ ਤਰ੍ਹਾਂ ਇਹ ਜਿਹੜਾ ਇਸ ਦਾ ਘੇਰਾ ਰੈਡੀ ਹੋਇਆ, ਇਹ ਆਪਣੇ ਕੋਲ ਇੱਕੀ ਇੰਚ ਘੇਰਾ ਜਿਹੜਾ ਰੈਡੀ ਕੀਤਾ ਆਪਾਂ ਨੇ, ਨੀਚੇ ਕੱਟ ਵਰਕ ਹੈਗਾ। ਤੁਸੀਂ ਵੀ ਇਸ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਹੈ ਰੈਡੀ ਕਰਵਾ ਸਕਦੇ ਹੋਗੇ। ਸ਼ਿਮਰ ਦਾ ਸਟੱਫ ਰਹੂਗਾ। ਇਹ ਸਟੱਫ ਸੀ ਜਿਹੜਾ ਆਪਣੇ ਕਸਟਮਰ ਦਾ ਖੁਦ ਦਾ ਸਟੱਫ ਸੀਗਾ, ਆਪਾਂ ਸਿਰਫ ਵਰਕ ਕਰਕੇ ਰੈਡੀ ਕਰਕੇ ਦੇ ਰਹੇ ਹਾਂ ਉਸਨੂੰ। ਸ਼ਿਮਰ ਦਾ ਸਟੱਫ ਹੈਗਾ ਇਹ ਤੇ ਲੈਮਨ ਜਿਹੀ ਸ਼ੇਡ ਰਹੂਗੀ। ਕੈਮਰੇ ਦੇ ਵਿੱਚ ਥੋੜਾ ਕਲੀਅਰ ਨਹੀਂ ਆ ਰਿਹਾ। ਇਸ ਤਰ੍ਹਾਂ ਦਾ ਇਸ ਤੇ ਵਰਕ ਹੈਗਾ। ਜਿਹੜੇ ਥ੍ਰੈਡ ਕਲਰ ਕੰਬੀਨੇਸ਼ਨ ਹੈਗੇ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਕੀਤੇ ਹੋਏ ਹੈਗੇ। ਤੇ ਇਹ ਆਪਣਾ ਘੇਰਾ ਰੈਡੀ ਹੈ। ਇਹਦੇ ਨੀਚੋਂ ਤੁਸੀਂ ਕਾਵੀਆ ਲਗਵਾ ਕੇ ਕੱਟ ਵਰਕ ਵੀ ਕਰਵਾ ਸਕਦੇ ਹੋ ਤੇ ਇਸ ਤਰ੍ਹਾਂ ਹੀ ਰਖਵਾਉਣਾ ਤਾਂ ਤੁਸੀਂ ਇੱਦਾਂ ਵੀ ਰਖਵਾ ਸਕਦੇ ਹੋ, ਕਿਉਂਕਿ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਇਹ ਜਿਹੜਾ ਕੱਟ ਵਰਕ ਹੁੰਦਾ ਨੀਚੋਂ ਉਧੜ ਜਾਂਦਾ ਹੈਗਾ, ਸੋ ਆਪਾਂ ਇਸ ਨੂੰ ਇਸ ਤਰ੍ਹਾਂ ਵੀ ਰੱਖ ਸਕਦੇ ਹਾਂ, ਠੀਕ ਹੈ। ਇਹ ਜਿਹੜੇ ਆਪਣੇ ਕਸਟਮਰ ਨੇ, ਉਹਨਾਂ ਨੇ ਨੀਚੋਂ ਕਾਵੀਆ ਨਹੀਂ ਲਗਵਾਉਣਾ, ਕੱਟ ਵਰਕ ਨਹੀਂ ਕਰਵਾਉਣਾ, ਜਸਟ ਉਹਨਾਂ ਨੇ ਸ਼ੇਪ ਹੀ ਦੇਣੀ ਸੀ ਇਹ, ਉਹਨਾਂ ਨੇ ਇਸ ਤਰ੍ਹਾਂ ਹੀ ਫੋਲਡ ਕਰਵਾਉਣਾ ਸਿੰਪਲ ਦੇ ਵਿੱਚ ਇਸ ਨੂੰ। ਤੇ ਇਹ ਆਪਣਾ ਸਲੀਵਸ ਦਾ ਜਿਹੜਾ ਡਿਜ਼ਾਈਨ ਹੈ ਰੈਡੀ ਹੋ ਰਿਹਾ ਹੈ। ਹੁਣ ਮਸ਼ੀਨ ਹੈ ਜਿਹੜੀ ਆਪਣਾ, ਇਹਦਾ ਵਰਕ ਪੂਰਾ ਹੋ ਗਿਆ ਇੱਕ ਥ੍ਰੈਡ ਦਾ। ਹੁਣ ਆਪਾਂ ਜਿਹੜਾ ਥ੍ਰੈਡ ਹੈ ਉਹ ਚੇਂਜ ਕਰਨਾ। ਮੈਂ ਥ੍ਰੈਡ ਚੇਂਜ ਕਰਕੇ ਤੁਹਾਡੇ ਨਾਲ। ਹਾਂਜੀ, ਤਾਂ ਇਹ ਆਪਣਾ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਕਰਦੀ ਹੈਗੀ। ਇਸ ਦੇ ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਬਹੁਤ ਸੋਹਣੀ ਹੈਗੀ, ਬਹੁਤ ਸੋਹਣੀ ਫਿਨਿਸ਼ਿੰਗ ਦਿੰਦੀ ਹੈ ਇਹ ਆਪਣੇ ਵਰਕ ਦੀ। ਤੇ ਤੁਸੀਂ ਇਸ ਵਰਕ ਨੂੰ ਹੈ ਨਾ ਬਾਟਮ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ। ਜਿਹੜੇ ਇਹ ਵਾਲੇ ਫਲਾਵਰ ਨੇ ਤੁਸੀਂ ਨੈਕ ਤੇ ਵੀ ਡਿਜ਼ਾਈਨ ਕਰਵਾ ਸਕਦੇ ਹੋਗੇ। ਬਹੁਤ ਸੋਹਣਾ ਜਿਹਾ ਡਿਜ਼ਾਈਨ ਹੈ ਜਿਹੜਾ ਰੈਡੀ ਹੋ ਰਿਹਾ। ਹਰ ਲੁੱਕ ਦੇ ਲਈ ਇਹ ਬੈਸਟ ਡਿਜ਼ਾਈਨ ਹੈਗਾ, ਜਿਹੜਾ ਘੇਰੇ ਦਾ ਵੀ ਹੈ, ਸਿੰਪਲ ਸੋਬਰ ਜਿਹਾ ਡਿਜ਼ਾਈਨ ਰਹੂਗਾ ਇਹ ਆਪਣੇ ਕੋਲੇ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਐਂਡ ਕਿਸੇ ਵੀ ਸਟੱਫ ਦੇ ਉੱਪਰ ਇਸ ਵਰਕ ਨੂੰ ਹੈ ਜਿਹੜਾ ਕਸਟਮਾਈਜੇਸ਼ਨ ਹੈ ਇਸ ਦੀ ਜਿਹੜੀ ਕਰਵਾ ਸਕਦੇ ਹੋਗੇ। ਮੈਨੂੰ ਇਹ ਵਰਕ ਹੈ ਜਿਹੜਾ ਬਹੁਤ ਪਿਆਰਾ ਲੱਗ ਰਿਹਾ, ਬਹੁਤ ਸੋਹਣੀ ਜਿਹੀ ਲੁੱਕ ਹੈ। ਕੈਮਰੇ ਦੇ ਵਿੱਚ ਇਸ ਦੇ ਕਲਰ ਥੋੜ੍ਹੇ ਕਲੀਅਰ ਜਿਹੇ ਨਹੀਂ ਨਜ਼ਰ ਆ ਰਹੇ, ਬਟ ਜਿਹੜੀ ਇਹਦੇ ਸੂਟ ਦੇ ਬੇਸ ਦੇ ਨਾਲ ਕਲਰ ਕੰਬੀਨੇਸ਼ਨ ਹੈ ਨਾ ਥ੍ਰੈਡ ਦੀ, ਬਹੁਤ ਸੋਹਣੀ ਲੱਗ ਰਹੀ ਹੈਗੀ, ਠੀਕ ਹੈ।
ਬਾਕੀ ਆਪਣੇ ਕੋਲ ਹਰ ਤਰ੍ਹਾਂ ਦੇ ਵਰਕ ਅਵੇਲੇਬਲ ਹੈ। ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ ਵੀ ਕਰਵਾ ਸਕਦੇ ਹੋ, ਹੈ ਨਾ? Paint, hand paint, foil paint, ਜਿੱਦਾਂ ਨਵਾਂ ਹੁਣ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਤੁਸੀਂ ਆਪਣੇ ਤੋਂ ਹਰ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ ਐਂਡ ਹਰ ਤਰ੍ਹਾਂ ਦਾ ਹੀ ਸਟੱਫ ਹੈ ਜਿਹੜਾ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਆਪਣਾ ਜਿਹੜਾ ਸਟੱਫ ਹੋਊਗਾ, ਬਹੁਤ ਵਧੀਆ ਸਟੱਫ ਹੋਊਗਾ। ਤੁਹਾਨੂੰ ਮਾਰਕੀਟ ਨਾਲੋਂ ਵੀ ਆਪਣੇ ਕੋਲ ਜਿਹੜਾ ਸਟੱਫ ਪਲੇਨ ਦੇ ਵਿੱਚ ਵੀ, ਪ੍ਰਿੰਟ ਦੇ ਵਿੱਚ ਵੀ ਕਾਫੀ ਲੈਸ ਪ੍ਰਾਈਸ ਦੇ ਉੱਪਰ ਮਿਲੂਗਾ। ਠੀਕ ਹੈ, ਤੁਸੀਂ ਦੁਪੱਟੇ ਵਗੈਰਾ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ ਜੀ। ਬਾਕੀ ਕੋਸ਼ਿਸ਼ ਕਰਾਂਗੇ ਕਿ ਆਪਾਂ ਡੇਲੀ ਵੀਡੀਓਜ਼ ਅਪਲੋਡ ਕਰਦੇ ਰਹੀਏ, ਹੈ ਨਾ? ਅਤੇ ਤੁਸੀਂ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਅਤੇ ਡੇਲੀ ਦੇ ਵਿੱਚ ਦੇਖਿਆ ਵੀ ਕਰੋ ਵੀਡੀਓਜ਼ ਨੂੰ। ਹਾਂਜੀ, ਬਾਕੀ ਆਪਾਂ ਅੱਜ ਵੀਡੀਓ ਦੇ ਵਿੱਚ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਬੋਲਾਂ, ਕਿਉਂਕਿ ਕਾਫੀ ਦਿਨ ਹੋ ਗਏ ਵੀਡੀਓ ਤੋਂ ਅਲੱਗ ਜਿਹੇ ਹੋਇਆਂ ਨੂੰ, ਵੀਡੀਓ ਨਹੀਂ ਬਣਾਈ, ਹੈ ਨਾ? ਮੇ ਬੀ ਮੰਥ ਹੋਣ ਵਾਲਾ ਹੋ ਗਿਆ ਹੋਣਾ। ਪਹਿਲਾਂ ਮੰਮੀ ਬਣਾ ਮੰਮੀ ਨੇ ਬਣਾਈ ਸੀ ਇੱਕ ਦੋ ਵਾਰ, ਮੈਂ ਅੱਜ ਕਾਫੀ ਟਾਈਮ ਬਾਅਦ ਵੀਡੀਓ ਬਣਾਈ ਹੈ। ਹਾਂਜੀ, ਚਲੋ ਬਾਕੀ ਮਿਲਦੇ ਹਾਂ ਆਪਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ। ਕੱਲ੍ਹ ਆਪਾਂ ਨਵੇਂ ਸੂਟ ਦੀ ਵੀਡੀਓ ਲੈ ਕੇ ਆਵਾਂਗੇ ਇਸ ਮਸ਼ੀਨ ਦੇ ਉੱਪਰ ਹੀ। ਹੌਲੀ ਹੌਲੀ ਜਦੋਂ ਇਹ ਮਸ਼ੀਨ ਬਾਰੇ ਮੈਨੂੰ ਵੀ ਪੂਰੀ ਤਰ੍ਹਾਂ ਜਾਣਕਾਰੀ ਮਿਲ ਗਈ ਸਾਰੀ, ਇਸ ਨੂੰ ਕਿਸ ਤਰ੍ਹਾਂ ਚਲਾਉਣਾ, ਕਿਸ ਤਰ੍ਹਾਂ ਡਿਜ਼ਾਈਨ ਵਗੈਰਾ ਸੈੱਟ ਕਰਨੇ ਆ, ਹੈ ਨਾ, ਇੱਦਾਂ ਤਾਂ ਮੈਂ ਤੁਹਾਨੂੰ ਵੀ ਇੱਕ ਵੀਡੀਓ ਦੇਵਾਂਗੀ ਇਸ ਦੀ, ਬਹੁਤ ਜਲਦੀ ਹੀ ਅਪਲੋਡ ਕਰਾਂਗੇ ਆਪਾਂ। ਹਾਂਜੀ, ਓਕੇ, ਚਲੋ ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।